ਵੋਟਾਂ ਪਾਉਂਗੇ ਸਰਕਾਰ?
ਨਹੀਂ ਨਹੀਂ, ਅਸੀਂ ਨਹੀਂ ਪਾਉਂਦੇ। ਅਸੀਂ ਤਾਂ ਹੁਣ ਡੰਡੇ ਮਾਰ ਕੇ ਕੱਢਾਂਗੇ ਉਹਨਾਂ ਨੂੰ ਘਰਾਂ ਚੋਂ ਬਾਹਰ। ਹੁਣ ਡੰਡੇ ਸਾਡੇ ਕੋਲੇ ਤਿਆਰ ਹੈ ਹਾਂਜੀ।
ਜੀ।
ਜੇ ਸਰਕਾਰ ਇਮਾਨਦਾਰ ਹੋਵੇ, ਕੀਤੇ ਵਾਅਦੇ ਇਹ ਸਾਡੇ ਨਾਲ ਪੂਰੇ ਕਰੇ।
ਲੋੜ ਨਹੀਂ, ਡੰਡੇ ਕਿਹਦੇ ਮਾਰੋਗੇ? ਸਾਨੂੰ ਕਹਿੰਦੇ ਘਰਾਂ 'ਚ ਬੈਠਿਆਂ ਨੂੰ ਹੀ ਵੋਟਾਂ ਪਾ ਦੇਣਗੇ।
ਐਵੇਂ ਪਾ ਦੇਣਗੇ ਘਰਾਂ 'ਚ, ਆਉਣ ਤਾਂ ਸਹੀ।
ਨਹੀਂ, ਪਹਿਲਾਂ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਸੀਗਾ, ਅਸੀਂ ਬਾਹਰ ਹੀ ਹੁਣ ਨਿਕਲੇ ਹੈਗੇ ਤੇ ਹੁਣ ਸਾਨੂੰ ਪਤਾ ਲੱਗਿਆਗਾ ਵੀ ਆਪਦੇ ਹੱਕ ਲਈ ਆਪ ਲੜਨਾ ਚਾਹੀਦਾ ਅਗਲੇ ਨੂੰ।
ਹੁਣ ਤਾਂ ਭਜਾਵਾਂਗੇ ਗਲੀਆਂ 'ਚ ਉਹਨਾਂ ਨੂੰ।
ਉਹ ਕਹਿੰਦੇ ਆਉਂਦੇ ਨਹੀਂ, ਅਸੀਂ ਕੰਮ ਹੀ ਕਰਤੇ ਕਹਿੰਦੇ ਬਹੁਤ, ਹੁਣ ਤਾਂ ਕਹਿੰਦੇ ਧਰਨਾ ਧੁਰਨਾ ਲੱਗਦਾ ਨਹੀਂ, ਉਹੀ ਬੈਠੇ ਆ ਲੋਕ।
ਤੇ ਇੱਥੇ ਦੇਖ ਲੈਣਾ ਕਿ ਸਰਕਾਰਾਂ ਆ ਧਰਨਾ ਅਸੀਂ ਸ਼ੌਂਕ ਨੂੰ ਤਾਂ ਨਹੀਂ ਲਾਇਆ, ਇੰਨੀ ਠੰਡ ਦੇ ਵਿੱਚ ਆਏ ਬੈਠੇ ਆ। ਅਸੀਂ ਆਪਦੇ ਹੱਕ ਲਈ ਲਾਇਆ ਤੇ ਹੱਕ ਮੰਗਣ ਆਏ ਆ, ਤੇ ਇਹਨਾਂ ਨੇ ਸਾਨੂੰ ਹੱਕ ਲੈ ਕੇ ਹੀ ਜਾਵਾਂਗੇ। ਤੇ ਤਿੰਨ
ਧਰਨੇ ਦੇ ਵਿੱਚ ਆਈਆਂ, ਤਿੰਨ ਦਿਨਾਂ ਤੋਂ ਬੈਠੀਆਂ, ਪਰ ਸਰਕਾਰ ਦਾਅਵੇ ਕਰਦੀ ਹੈ, ਕਹਿੰਦੀ ਸਾਡੀ ਸਰਕਾਰ ਇਮਾਨਦਾਰ ਆ, ਪਰ ਤੁਸੀਂ ਇੱਥੇ ਮਨਰੇਗਾ ਦੇ ਲਈ ਪਹੁੰਚੀਆਂ ਨੇ ਕਿ ਮਨਰੇਗਾ ਦੇ ਕੰਮ ਦੇ ਵਿੱਚ ਘਪਲਾ ਹੁੰਦਾ, ਕਿਵੇਂ ਹੁੰਦਾ, ਕਿਵੇਂ ਉਹ ਘਪਲੇ ਦਾ ਸਾਰਾ ਸੱਚ ਦੱਸੋ ਸਾਨੂੰ, ਕਿਵੇਂ ਹੁੰਦਾ?
ਘਪਲੇ ਦੇ ਵਿੱਚ ਘਪਲਾ ਇਹ ਹੁੰਦਾ ਨਰੇਗਾ ਦੇ ਵਿੱਚ ਕਿ ਕਈਆਂ ਦੀਆਂ ਤਾਂ ਘਰੇ ਬੈਠਿਆਂ ਦੀਆਂ ਹੀ ਹਾਜ਼ਰੀਆਂ ਲੱਗੀ ਜਾਂਦੀਆਂ, ਪਰ ਜਿਹੜਾ ਬੰਦਾ ਇੱਥੇ ਨਰੇਗਾ ਦੇ ਵਿੱਚ ਕੰਮ ਤੇ ਆਉਂਦਾ ਹੈਗਾ ਤੇ ਉਹਦੀ ਹਾਜ਼ਰੀ ਕੱਟੀ ਜਾਂਦੀ ਆ, ਉਹਦੇ ਪੈਸੇ ਨਹੀਂ ਆਉਂਦੇ, ਉਹ ਛੇ ਛੇ ਮਹੀਨੇ ਉੱਥੇ ਮਗਰ ਮਗਰ ਤੁਰਿਆ ਫਿਰਦਾ ਰਹਿੰਦਾ।
ਜੀ। ਤਾਂ ਭੈਣ, ਹੁਣ ਦੋ ਸਾਲ ਤੋਂ ਸਰਕਾਰ ਜਿਹੜੀ ਬਣੀ ਵੀ ਹੈ, ਜਿਨ੍ਹਾਂ ਨੂੰ ਵੱਧ ਫਤਵਾ ਔਰਤਾਂ ਨੇ ਦਿੱਤਾ ਸੀ, ਤਾਂ ਉਹੀ ਔਰਤਾਂ ਅੱਜ ਇਹਨਾਂ ਦਫ਼ਤਰਾਂ ਦੇ ਵਿੱਚ ਚੱਕਰ ਲਗਾਉਂਦੀਆਂ ਨੇ ਤੇ ਇਹਨਾਂ ਦਫ਼ਤਰਾਂ ਦੇ ਵਿੱਚ ਰਾਤਾਂ ਨੂੰ ਧਰਨੇ ਦੇ ਵਿੱਚ ਸੌਂਦੀਆਂ ਨੇ ਕਿ ਗਰੀਬਾਂ ਦੇ ਜਿਹੜੇ ਧਰਨੇ ਹੁੰਦੇ ਨੇ, ਤੁਹਾਨੂੰ ਦੱਸ ਦਈਏ ਅਸੀਂ, ਉਹਨਾਂ ਦੇ ਅਕਸਰ ਟੈਂਟ ਨਹੀਂ ਹੁੰਦੇ, ਪਰ ਇਹਨਾਂ ਨੇ ਰਾਤਾਂ ਗੁਜ਼ਾਰੀਆਂ ਨੇ ਅਫਸਰਸ਼ਾਹੀ ਦੇ ਦਰ ਤੇ, ਅਫਸਰਸ਼ਾਹੀ ਦੇ ਦਫ਼ਤਰਾਂ ਅੱਗੇ ਬਿਨਾਂ ਟੈਂਟ ਤੋਂ ਤੇ ਇਸ ਤਰਪਾਲਾਂ ਦੇ ਉੱਤੇ ਪੈ ਕੇ ਰਾਤਾਂ ਗੁਜ਼ਾਰੀਆਂ ਨੇ। ਭੈਣੇ, ਠੰਡ ਦੇ ਦਿਨ ਆ ਤੇ ਭੈਣ, ਜਿਹੜਾ ਤੁਸੀਂ ਇੱਥੇ ਧਰਨਾ ਲਾਇਆ, ਇਸ ਦਾ ਅਸਲ ਕਾਰਨ ਕੀ ਹੈ, ਕਿਉਂ ਲਾਇਆ?
ਅਸੀਂ ਇਸ ਧਰਨੇ ਦੇ ਵਿੱਚ ਇਹੀ ਆਏ ਹਾਂ ਵੀ ਸਾਨੂੰ ਸੌ ਦਿਨ ਦਾ ਕੰਮ ਦਿੱਤਾ ਜਾਵੇ ਤੇ ਨਰੇਗਾ ਦਾ ਕੰਮ ਸਹੀ ਤਰੀਕੇ ਨਾਲ ਚਲਾਇਆ ਜਾਵੇ। ਜਿਹੜੇ ਨਰੇਗਾ ਦੇ ਪੈਸੇ ਰੁਕੇ ਵੇ ਆ, ਉਹ ਨਰੇਗਾ ਦੇ ਪੈਸੇ ਪਾਏ ਜਾਣ। ਇਹੀ ਕਹਿੰਦੇ ਹੈਗੇ ਵੀ ਘਰੇ ਬੈਠਿਆਂ ਦੀਆਂ ਹਾਜ਼ਰੀਆਂ ਨਾ ਲੱਗਣ, ਵੀ ਜਿਹੜੇ ਅਫਸਰ ਨੂੰ ਕੰਮ ਤੇ ਆਉਂਦੇ ਹੈਗੇ ਵੀ ਉਹਨਾਂ ਦੀਆਂ ਹੀ ਹਾਜ਼ਰੀਆਂ ਦੇ ਪੈਸੇ ਪਾਏ ਜਾਣ।
ਸਰਕਾਰ ਤਾਂ ਕਹਿੰਦੀ ਇਮਾਨਦਾਰ ਆ ਸੀ, ਇਹ ਕੰਮ ਹੁੰਦਾ ਹੀ ਨਹੀਂ।
ਨਹੀਂ ਜੀ, ਸਰਕਾਰ ਇਮਾਨਦਾਰ ਨਹੀਂ ਗੀ। ਜੇ ਸਰਕਾਰ ਇਮਾਨਦਾਰ ਹੋਵੇ, ਕੀਤੇ ਵਾਅਦੇ ਇਹ ਸਾਡੇ ਨਾਲ ਪੂਰੇ ਕਰੇ। ਹਜ਼ਾਰ ਰੁਪਈਆ ਆਂਦੀ ਹੈ ਸਰਕਾਰ ਵੀ ਅਸੀਂ ਪਾਵਾਂਗੇ, ਪਰ ਹਲੇ ਤਾਈਂ ਕੋਈ ਇਹ ਉਹ ਨਹੀਂ ਆਈਗੀ।
ਭੈਣ, ਨਵੀਂ ਸਰਕਾਰ ਬਣਨ ਦੀ ਲਈ ਲੋਕ ਸਭਾ ਦੀਆਂ ਵੋਟਾਂ ਪੈ ਰਹੀਆਂ ਨੇ, ਲੋਕਾਂ ਹੁਣ ਵੋਟਾਂ ਪੈਣੀਆਂ ਨੇ ਲੋਕ ਸਭਾ ਦੀਆਂ, ਆਮ ਆਦਮੀ ਪਾਰਟੀ ਨੂੰ ਉਹੀ ਭੈਣਾਂ ਪਾਉਣਗੀਆਂ ਜਿਹੜੀਆਂ ਹਜ਼ਾਰ ਰੁਪਏ ਦੇ ਲਾਲਚ 'ਚ ਬਾਨਵੇਂ ਐਮਐਲਏ ਜਿਤਾਤੀ?
ਨਹੀਂ ਜੀ।
ਤੇ ਜੇ ਹਜ਼ਾਰ ਰੁਪਇਆ ਦੇ ਦਿੰਦੇ ਆ ਹੁਣ, ਫੇਰ ਪਾਉਣਗੀਆਂ?
ਨਹੀਂ ਜੀ, ਹੁਣ ਤਾਂ ਕੋਈ ਵੀ ਨਹੀਂ ਪਾ ਸਕਦਾ ਇਹਨਾਂ ਨੂੰ ਵੋਟਾਂ, ਕਿਉਂਕਿ ਹੁਣ ਜਿਹੜੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ, ਕੋਈ ਇਹ ਨਹੀਂ ਅਸੀਂ ਆਂਦੇ ਵੀ ਜਾਂ ਸਾਨੂੰ ਹਜ਼ਾਰ ਰੁਪਈਆ ਹੀ ਪਾਉਣ, ਇਹ ਤੇ ਵੀ ਫਿਰ ਸਾਡੀ ਰੁਜ਼ਗਾਰੀ ਚੱਲਦੀ। ਸਾਨੂੰ ਅਸੀਂ ਇਹੀ ਆਨੇ ਇਹਨਾਂ ਨੂੰ ਵੀ ਜੋ ਵੀ ਸਾਡਾ ਕੰਮ ਆ ਵੀ ਸਾਨੂੰ ਇਹੀ ਦਿੱਤਾ ਜਾਵੇ, ਵੀ ਅਸੀਂ ਆਪਦਾ ਢਿੱਡ ਆਪ ਪਾਲ ਗਏ।
ਤਾਂ ਭੈਣ, ਪਿਛਲੀਆਂ ਸਰਕਾਰਾਂ ਵੇਲੇ ਆ ਤੁਹਾਡੇ ਕੋਲੇ ਨਾ ਝੰਡਾ ਹੁੰਦਾ ਸੀ ਤੇ ਨਾ ਡੰਡਾ ਹੁੰਦਾ ਸੀ?
ਨਹੀਂ, ਪਹਿਲਾਂ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਸੀਗਾ, ਅਸੀਂ ਬਾਹਰ ਹੀ ਹੁਣ ਨਿਕਲੇ ਹੈਗੇ ਤੇ ਹੁਣ ਸਾਨੂੰ ਪਤਾ ਲੱਗਿਆਗਾ ਵੀ ਆਪਦੇ ਹੱਕ ਲਈ ਆਪ ਲੜਨਾ ਚਾਹੀਦਾ ਅਗਲੇ ਨੂੰ।
ਠੀਕ ਹੈ।
ਵੀ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ।
ਤਾਂ ਇਹ ਭੈਣਾਂ ਨੇ ਜਿਹੜੀਆਂ ਹੱਕ ਲੈਣ ਦੇ ਲਈ ਲੜਨਾ ਜਿਹੜਾ ਸਿੱਖ ਗਈਆਂ ਨੇ। ਗੱਲਬਾਤ ਕਰਦੇ ਹਾਂ ਆਪਾਂ। ਤਾਂ ਭੈਣਾਂ ਵੱਲੋਂ ਕਿਹਾ ਜਾ ਰਿਹਾ ਕਿ ਹਜ਼ਾਰ ਰੁਪਇਆ ਜਿਹੜਾ ਚਾਹੇ ਦੇ ਦੇਣ ਤਾਂ ਵੀ ਵੋਟਾਂ ਨਹੀਂ ਪਾਵਾਂਗੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਭੈਣੇ, ਹੁਣ ਜਿਹੜਾ ਹਜ਼ਾਰ ਰੁਪਇਆ ਜੇ ਸਰਕਾਰ ਦੇ ਦਿੰਦੀ ਹੈ ਤਾਂ ਫਿਰ ਵੋਟਾਂ ਪਾਉਂਗੇ ਸਰਕਾਰ?
ਨਹੀਂ ਨਹੀਂ, ਅਸੀਂ ਨਹੀਂ ਪਾਉਂਦੇ। ਅਸੀਂ ਤਾਂ ਹੁਣ ਡੰਡੇ ਮਾਰ ਕੇ ਕੱਢਾਂਗੇ ਉਹਨਾਂ ਨੂੰ ਘਰਾਂ ਚੋਂ ਬਾਹਰ। ਹੁਣ ਡੰਡੇ ਸਾਡੇ ਕੋਲੇ ਤਿਆਰ ਹੈ।
ਜੀ।
ਹਾਂਜੀ।
ਜੀ।
ਤੇ
ਸਰਕਾਰ ਤਾਂ ਹੁਣ ਆਊਗੀ, ਉਹ ਕਹਿੰਦੀ ਸੀ ਵੀ ਅਸੀਂ ਕੰਮ ਹੀ ਇੰਨੇ ਕਰਤੇ, ਆਉਣ ਦੀ ਲੋੜ ਨਹੀਂ, ਡੰਡੇ ਕਿਹਦੇ ਮਾਰੋਗੇ ਸਾਨੂੰ, ਕਹਿੰਦੇ ਘਰਾਂ 'ਚ ਬੈਠਿਆਂ ਨੂੰ ਹੀ ਵੋਟਾਂ ਪਾ ਦੇਣਗੇ।
ਐਵੇਂ ਪਾ ਦੇਣਗੇ ਘਰਾਂ 'ਚ, ਆਉਣ ਤਾਂ ਸਹੀ। ਹੁਣ ਤਾਂ ਭਜਾਵਾਂਗੇ ਗਲੀਆਂ 'ਚ ਉਹਨਾਂ ਨੂੰ।
ਉਹ ਕਹਿੰਦੇ ਆਉਂਦੇ ਨਹੀਂ, ਅਸੀਂ ਕੰਮ ਹੀ ਕਰਤੇ ਕਹਿੰਦੇ ਬਹੁਤ, ਹੁਣ ਤਾਂ ਕਹਿੰਦੇ ਧਰਨਾ ਧੁਰਨਾ ਲੱਗਦਾ ਨਹੀਂ, ਉਹੀ ਬੈਠੇ ਆ ਲੋਕ।
ਤੇ ਇੱਥੇ ਦੇਖ ਲੈਣ ਆ ਕੇ ਸਰਕਾਰਾਂ ਆ। ਧਰਨਾ ਅਸੀਂ ਸ਼ੌਂਕ ਨੂੰ ਤਾਂ ਨਹੀਂ ਲਾਇਆ, ਇੰਨੀ ਠੰਡ ਦੇ ਵਿੱਚ ਆਏ ਬੈਠੇ ਆ। ਅਸੀਂ ਆਪਦੇ ਹੱਕ ਲਈ ਲਾਇਆ ਤੇ ਹੱਕ ਮੰਗਣ ਆਏ ਆ, ਤੇ ਇਹਨਾਂ ਨੇ ਸਾਨੂੰ ਹੱਕ ਲੈ ਕੇ ਹੀ ਜਾਵਾਂਗੇ। ਤੇ ਤਿੰਨ ਦਿਨ ਹੋ ਗਏ, ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਇੰਨੀ ਠੰਡ ਦੇ ਵਿੱਚ ਇਹਨਾਂ ਦੇ ਕੋਲੇ ਹੀਟਰ ਲੱਗੇ, ਮੌਜ ਨਾਲ ਬੈਠੇ ਆ, ਚਾਹ ਪੀ ਲੈਂਦੇ ਆ, ਸਾਡੀ ਗੱਲ ਨਹੀਂ ਸੁਣਦੇ, ਕੋਈ ਸੁਣਵਾਈ ਨਹੀਂ ਹੋਈ ਸਾਡੀ। ਅੱਜ ਜੇ ਥੋੜੀ ਜਿਹੀ ਚੂੜੀ ਕਸੀ ਹੈ ਤਾਂ ਅੱਜ ਇਹ ਆਏ ਆ ਬਾਹਰ, ਨਹੀਂ ਸਾਡੀ ਕੋਈ ਗੱਲ ਨਹੀਂ ਸੁਣੀ ਇਹਨਾਂ ਨੇ।
ਅੱਛਾ, ਯਾਨੀ ਚੂੜੀ ਕਸੀ ਆ, ਹੁਣ ਤੁਸੀਂ ਝੰਡੇ 'ਚ ਡੰਡਾ ਪਾ ਲਿਆ ਜੀ?
ਹਾਂਜੀ ਹਾਂਜੀ, ਹੁਣ ਝੰਡੇ 'ਚ ਡੰਡਾ ਪਾਇਆ ਤਾਂ ਤਾਂ ਇਹ ਆਏ ਆ, ਇਹਨਾਂ ਦੇ ਧੌਣ ਤੇ ਗੋਡਾ ਰੱਖਿਆ ਤਾਂ ਤਾਂ ਆਏ ਆ ਬਾਹਰ, ਨਹੀਂ ਉਹਨਾਂ ਚਿਰ ਇਹ ਬਾਹਰ ਨਹੀਂ ਆਏ।
ਤੇ ਹੁਣ ਸਰਕਾਰ ਦੇ ਵੀ ਰੱਖੋਗੇ ਫਿਰ?
ਹਾਂਜੀ ਹਾਂਜੀ, ਸਰਕਾਰ ਦੇ ਵੀ ਰੱਖਾਂਗੇ, ਹਾਂਜੀ।
ਜਦੋਂ ਹੁਣ ਵੋਟਾਂ ਲੈਣ ਆਉਣਗੇ, ਵੋਟਾਂ ਤਾਂ ਉਹ ਕਹਿੰਦੇ ਆ ਵੀ ਅਸੀਂ ਘਰੇ ਨਹੀਂ ਆਉਂਦੇ ਹੁਣ, ਹੁਣ ਅਸੀਂ ਕੰਮ ਕਰਤੇ, ਕਹਿੰਦੇ ਵੋਟਾਂ ਵੈਸੇ ਹੀ ਲੋਕ ਪਾ ਦੇਣਗੇ। ਕੀ ਲੋਕ ਸੱਚਮੁੱਚ ਹੀ ਪਾਉਣਗੇ?
ਨਹੀਂ ਜੀ, ਕੋਈ ਸਰਕਾਰ ਵੋਟ ਸਰਕਾਰ ਨੂੰ ਵੋਟ ਨਹੀਂ ਪਾਉਂਦਾ। ਹੁਣ ਦੇਖਿਓ ਜਾਇਓ ਗਲੀਆਂ 'ਚ ਉਹ ਕਿਵੇਂ ਭੱਜਦੇ ਆ ਡੰਡੇ ਲੈ ਕੇ, ਬੀਬੀਆਂ ਆਪ ਮਗਰ ਪੈਣਗੀਆਂ ਉਹਨਾਂ ਦੇ, ਉਹ ਮੂਹਰੇ ਭੱਜਣਗੇ ਤੇ ਬੀਬੀਆਂ ਡੰਡੇ ਲੈ ਕੇ ਮਗਰ ਭੱਜਣਗੀਆਂ ਉਹਨਾਂ ਦੇ।